ਅਸਲਾਮ ਵਾਲੇਕੁਮ ਵੀਵਰਸ, ਕੀ ਹਾਲ ਚਾਲ ਹੈ? ਕਿੱਦਾਂ ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ? ਠੀਕ ਠਾਕ ਜੇ? ਅੱਛਾ, ਜਿਵੇਂ ਕਿ ਅਸੀਂ ਆਪਣੇ ਵੀਰਾਂ ਨੂੰ ਕੱਲ੍ਹ ਕਿਹਾ ਸੀ ਕਿ ਅਸੀਂ ਹਜ਼ਰਤ ਬਾਬਾ ਮੀਆਂ ਮੀਰ ਸਰਕਾਰ ਦਾ ਉਹਨਾਂ ਨੂੰ ਦਰਬਾਰ ਸ਼ਰੀਫ ਵਿਖਾਵਾਂਗੇ, ਜਿਹੜਾ ਉਹਨਾਂ ਦਾ ਆਖਰੀ ਮੁਕਾਮ ਹੈ ਉਹ ਵਿਖਾਵਾਂਗੇ। ਸੋ ਅਸੀਂ ਫਾਈਨਲੀ ਦਰਬਾਰ ਸ਼ਰੀਫ ਆ ਗਏ ਹਾਂ ਤੇ ਤੁਹਾਨੂੰ ਅੱਗੇ ਦਰਬਾਰ ਸ਼ਰੀਫ ਵਿਜ਼ਿਟ ਕਰਾਉਂਦੇ ਹਾਂ। ਇਹ ਜੀ ਸਾਡਾ ਦੇਸੀ ਸਟਾਈਲ ਕਤਲੰਮਾ, ਉਹ ਮਿੱਠੇ ਪਕੌੜੇ, ਉਹ ਅੰਦਰਸੇ।
ਇਹ ਵੀਰੋ ਹਜ਼ਰਤ ਮੀਆਂ ਮੀਰ ਸਰਕਾਰ ਰਹਿਮਤੁੱਲਾਹ ਅਲੈਹ, ਇਹ ਉਹਨਾਂ ਦਾ ਮਜ਼ਾਰ ਮੁਕੱਦਸ ਨੂੰ ਜਾਣ ਵਾਲਾ ਰਸਤਾ ਹੈਗਾ। ਲੋ ਜੀ, ਅਸੀਂ ਦੂਸਰੀ ਚੈੱਕ ਪੋਸਟ 'ਤੇ ਪਹੁੰਚ ਗਏ ਹਾਂ, ਕਿਉਂਕਿ ਉਰਸ ਦੇ ਮੌਕੇ 'ਤੇ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਵੀ ਬਹੁਤ ਸਖਤ ਹੁੰਦਾ ਹੈ। ਸਿਕਿਉਰਿਟੀ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ ਇੱਥੇ। ਇਹ ਸਾਡੇ ਜਿਵੇਂ ਮੇਲਿਆਂ 'ਤੇ ਉਹ ਮੁੰਦਰੀਆਂ, ਫੁੱਲ, ਗੁਲਾਬ ਦੀਆਂ ਪੱਤੀਆਂ, ਮਜ਼ਾਰ 'ਤੇ ਚੜ੍ਹਾਉਣ ਵਾਸਤੇ ਚਾਦਰਾਂ, ਸਾਡੇ ਸਾਡੀਆਂ ਜਿਹੜੀਆਂ ਰਵਾਇਤਾਂ ਨੇ, ਇਹ ਉਹ ਚੀਜ਼ਾਂ ਨੇ। ਇਹ ਵੀਰੋ, ਕਿਉਂਕਿ ਅਸੀਂ ਮੇਲੇ ਦੇ ਅਸੀਂ ਦੂਸਰੇ ਦਿਨ ਆਏ ਹਾਂ, ਪਹਿਲੇ ਦਿਨ ਕਿਉਂਕਿ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਤੇ ਇਸ ਕਰਕੇ ਨਹੀਂ ਆਇਆ ਗਿਆ। ਇਹ ਮੇਲੇ ਦੇ ਅਸੀਂ ਦੂਸਰੇ ਦਿਨ ਆਏ ਹਾਂ। ਇਹ ਮੀਆਂ ਮੀਰ ਹੋਸਪਿਟਲ ਹੈਗਾ, ਮੀਆਂ ਮੀਰ ਹਸਪਤਾਲ, ਹਜ਼ਰਤ ਬਾਬਾ ਮੀਆਂ ਮੀਰ ਸਰਕਾਰ ਦੇ ਨਾਂ ਤੋਂ ਜਿਹੜਾ ਇਹ ਬਣਿਆ ਹੈ। ਇੱਥੇ ਮਾੜੇ ਜੀਆਂ ਦਾ ਮੁਫਤ ਇਲਾਜ ਹੁੰਦਾ ਹੈ। ਇਹ ਸਰਕਾਰਾਂ ਦੇ ਬਾਰੇ ਕੁਝ ਮਾਲੂਮਾਤ ਲਿਖੀ ਹੋਈ ਹੈ ਤੇ ਨਾਲ ਇੱਥੇ ਵੀ ਚੈੱਕ ਪੋਸਟ ਹੈ ਇੱਕ, ਜਿੱਥੋਂ ਚੈਕਿੰਗ ਕਰਕੇ ਅੰਦਰ। ਇਹ ਅਸੀਂ ਅੰਦਰ ਦਾਖਲ ਹੋ ਗਏ ਹਾਂ ਚੈਕਿੰਗ ਕਰਵਾ ਕੇ। ਇਹ ਦਰਬਾਰ ਸ਼ਰੀਫ ਦਾ ਪਹਿਲਾ ਨਜ਼ਾਰਾ ਹੈ, ਫਸਟ ਵਿਊ।
ਵੀਰੋ, ਪਹਿਲੇ ਆਪਾਂ ਵਜ਼ੂ ਕਰ ਲਈਏ ਤੇ ਫਿਰ ਆਪਾਂ ਜਿਹੜਾ ਦਰਬਾਰ ਸਾਹਿਬ ਜਿਹੜਾ ਮੱਥਾ ਟੇਕਾਂਗੇ, ਦਰਬਾਰ ਸਾਹਿਬ ਸਲਾਮ ਕਰਾਂਗੇ, ਆਪਣੀ ਹਾਜ਼ਰੀ ਦੇਵਾਂਗੇ।
ਵੀਰੋ, ਜਿੱਦਾਂ ਕਿ ਤੁਹਾਨੂੰ ਅਸੀਂ ਦਰਬਾਰ ਦੇ ਕੁਝ ਵਿਊ ਦਿਖਾਏ ਨੇ, ਤੇ ਫਾਈਨਲੀ ਵੀਰੋ ਅਸੀਂ ਹੁਣ ਵਜ਼ੂ ਕਰ ਲਿਆ ਏ। ਵੀਰ ਜੀ ਮੇਰੇ ਨਾਲ ਨੇ। ਅਸੀਂ ਹੁਣ ਉੱਥੋਂ ਫੁੱਲ ਲਵਾਂਗੇ ਤੇ ਦਰਬਾਰ ਸਾਹਿਬ ਮੱਥਾ ਟੇਕਾਂਗੇ ਤੇ ਬਾਕੀ ਗੱਲ ਕਰਨੇ ਆ। ਚਲੋ ਮੁਜ਼ੰਮਲ ਭਾਈ, ਫੁੱਲ ਸ਼ੁੱਲ ਖਰੀਦੀਏ। ਸਾਰੀਆਂ ਰੌਣਕਾਂ ਦਰਬਾਰ ਦੀਆਂ ਕਿੱਦਾਂ ਦੀਆਂ ਤੁਹਾਡੇ ਸਾਹਮਣੇ ਆ। ਦੇਖੋ ਰੌਣਕ ਮੇਲੇ ਕਿੱਦਾਂ ਦੇ ਆ। ਵੀਰ ਜੀ, ਜ਼ਰਾ ਦਿਖਾਓ ਸਾਡੇ ਦਰਸ਼ਕਾਂ ਨੂੰ।
ਦੇਖੋ ਨਾ, ਉਹ ਲੰਗਰ ਦੀ ਤਕਸੀਮ ਜਾਰੀ ਹੈ, ਲੰਗਰ ਤਕਸੀਮ ਕਰ ਰਹੇ ਨੇ ਉਧਰ ਬਹਿ ਕੇ। ਤੇ ਆਪਾਂ ਵੀ ਪਹਿਲੇ ਦਰਬਾਰ ਸਾਹਿਬ ਮੱਥਾ ਟੇਕ ਲਈਏ, ਫਿਰ ਜਿਹੜਾ ਨਾ ਲੰਗਰ ਖਾਣੇ ਜਾ ਰਹੇ।
ਵੀਰ ਜੀ, ਫੁੱਲ ਲੈ ਲਈਏ ਪਹਿਲੇ।
ਹਾਂਜੀ। ਇਹ ਬਾਬੇ ਫੁੱਲ ਦੇ ਦਿਓ।
ਇਹ ਅਸੀਂ ਹੁਣ ਬਾਬਾ ਜੀ ਵਾਸਤੇ ਫੁੱਲ ਖਰੀਦਣ ਲੱਗੇ ਆ। ਫੁੱਲ ਖਰੀਦ ਕੇ ਦਰਬਾਰ ਸਾਹਿਬ ਮੱਥਾ ਟੇਕਾਂਗੇ। ਤੇ ਫਾਈਨਲੀ ਹੁਣ ਅਸੀਂ ਦਰਬਾਰ ਸਾਹਿਬ ਦੇ ਅੰਦਰ ਚੱਲੇ ਆ, ਮੱਥਾ ਟੇਕਣ ਚੱਲੇ ਆ। ਵੀਰ ਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਇਹ ਨੇਕ ਲੋਕਾਂ ਦੀ ਜਗ੍ਹਾ ਹੈ, ਅੱਲਾ ਦੇ ਵਲੀਆਂ ਦੀ ਜਗ੍ਹਾ ਹੈ।
ਨੇਕ ਲੋਕ।
ਤੇ ਇੱਥੇ ਆ ਕੇ ਬੰਦੇ ਦਾ ਜਿਹੜਾ ਦਿਲ ਹੈ ਨਾ, ਉਹ ਅੱਲਾ ਉਹਦੇ ਵਿੱਚ ਮੁਹੱਬਤ ਪਾ ਦਿੰਦਾ ਹੈ। ਇਨਸਾਨ ਦੇ ਦਿਲ ਦੇ ਵਿੱਚ ਨਾ ਇਨਸਾਨੀਅਤ ਵਾਸਤੇ ਮੁਹੱਬਤ ਪਾ ਦਿੰਦਾ ਹੈ।
ਵੈਸੇ ਵੀ ਇਹ ਸਾਡੇ ਜਿਹੜੇ ਸੂਫੀ ਬਜ਼ੁਰਗ ਨੇ ਨਾ, ਬਾਬਾ ਜੀ ਮੀਆਂ ਮੀਰ ਸਾਹਿਬ, ਇਹਨਾਂ ਦਾ ਗੁਰੂਆਂ ਦੇ ਨਾਲ ਬੜਾ ਅੱਛਾ ਤਾਲੁਕ ਸੀ।
ਬੜਾ ਅੱਛਾ ਤਾਲੁਕ ਰਿਹਾ ਉਹਨਾਂ ਦੇ ਨਾਲ ਤੇ ਦੇਖੋ ਨਾ ਫਿਰ ਉਹਨਾਂ ਦੀ ਬੁਨਿਆਦ ਵੀ ਰੱਖੀ, golden temple ਦੀ ਉਹਨਾਂ ਨੇ ਨੀਂਹ ਰੱਖੀ, ਤੇ ਜਿਹੜਾ ਕਿ ਸਿੱਖਾਂ ਦਾ ਇੱਕ ਬੜਾ ਹੀ ਮੁਕੱਦਸ ਮੁਕਾਮ ਹੈ, ਉਹਦੀ ਨੀਂਹ ਰੱਖੀ, ਉਹਦੀ ਬੁਨਿਆਦ ਰੱਖੀ।
ਔਰ ਹਰਮੰਦਰ ਸਾਹਿਬ ਦੀ ਹਰਮਨ ਜੀ ਜੀ ਕੀ ਬਾਤ ਹੈ। ਮਾਸ਼ਾ ਮਾਸ਼ਾ ਮਾਸ਼ਾਅੱਲਾ, ਮਾਸ਼ਾਅੱਲਾ।
ਇਸ ਕਰਕੇ ਜਿਹੜਾ ਨਾ ਅਸੀਂ ਆਪਣੇ ਸਿੱਖ ਵੀਰਾਂ ਨੂੰ, ਖਾਸ ਤੌਰ ਤੇ ਆਪਣੇ ਸਿੱਖ ਵੀਰਾਂ ਨੂੰ ਇਹ ਵਿਖਾਣ ਆਏ ਹਾਂ, ਦਰਬਾਰ ਸਾਹਿਬ ਦਾ ਵਿਜ਼ਿਟ ਕਰਾਉਣ ਆਏ ਹਾਂ, ਤਾਂ ਕਿ ਸਾਡੇ ਸਿੱਖ ਵੀਰ ਵੀ ਜਿਹੜੇ ਨੇ ਉਹ ਹਜ਼ਰਤ ਬਾਬਾ ਮੀਆਂ ਮੀਰ ਸਰਕਾਰ ਦਾ ਜਿਹੜਾ ਦਰਬਾਰ ਹੈ, ਉਹਨਾਂ ਦਾ ਆਖਰੀ ਮੁਕਾਮਗਾਹ ਹੈ, ਜਿਹੜੀ ਉਹਨਾਂ ਦੀ ਆਖਰੀ ਮੁਕਾਮਗਾਹ ਹੈ, ਉਹਦਾ ਵਿਜ਼ਿਟ ਕਰ ਲੈਣ, ਉੱਥੇ ਮੱਥਾ ਟੇਕ ਲੈਣ, ਉਹਦਾ ਨਜ਼ਾਰਾ ਕਰ ਲੈਣ।
ਜ਼ਰੂਰ ਜ਼ਰੂਰ। ਜੀ ਜੀ ਕਿਉਂਕਿ ਜਿਹੜੇ ਅੱਲਾ ਦੇ ਨੇਕ ਵਲੀ ਨੇ ਨਾ ਬਾਬਾ ਜੀ ਮੀਆਂ ਮੀਰ ਸਾਹਿਬ, ਇਹਨਾਂ ਦਾ ਗੁਰੂਆਂ ਦੇ ਨਾਲ ਬੜਾ ਅੱਛਾ ਤਾਲੁਕਾਤ ਸੀ।
ਬੜਾ ਅੱਛਾ ਤਾਲੁਕ ਰਿਹਾ ਸੀ।
ਲਿਹਾਜ਼ਾ ਆਪਾਂ ਮੱਥਾ ਟੇਕ ਲਈਏ ਅੰਦਰ।
ਚਲ।
ਅੱਲਾਹੁੰਮਾ ਸੱਲੀ ਅਲਾ। ਟੇਕ ਮੱਥਾ ਟੇਕ।
ਇਹ ਹੈ ਹਜ਼ਰਤ ਬਾਬਾ ਮੀਆਂ ਮੀਰ ਸਾਹਿਬ ਦਾ ਦਰਬਾਰ ਮੁਕੱਦਸ। ਹੁਣੀ ਦੁਆ ਕਰ ਰਹੇ ਨੇ। ਇਹ ਰੱਬ ਦੇ ਬੜੇ ਨੇਕ ਬੰਦੇ ਸਨ ਔਰ ਗੁਰੂਆਂ ਦੇ ਨਾਲ ਇਹਨਾਂ ਦਾ ਇੱਕ ਬੜਾ ਅੱਛਾ ਤਾਲੁਕਾਤ ਸਨ। ਔਰ ਜਿੱਦਾਂ ਕਿ ਤੁਸੀਂ ਦੇਖਿਆ ਵਾ ਕਿ ਇੱਥੇ ਕਾਫੀ ਅਕੀਦਤਮੰਦ ਲੋਕ ਆ ਰਹੇ ਨੇ, ਜਾ ਰਹੇ ਨੇ, ਮੱਥਾ ਟੇਕ ਰਹੇ ਨੇ, ਦਾ ਇਜ਼ਹਾਰ ਕਰ ਰਹੇ ਨੇ। ਬੜੀ ਅੱਛੀ ਗੱਲ ਹੈ ਅੱਲਾ ਦੇ ਨੇਕ ਬੰਦਿਆਂ ਦੇ ਦਰਬਾਰਾਂ ਤੇ ਆਉਣਾ, ਰੱਬ ਦੇ ਨੇਕ ਬੰਦਿਆਂ ਨੂੰ ਮਿਲਣਾ ਬੜੇ ਇਜ਼ਾਜ਼ ਦੀ ਗੱਲ ਹੈ। ਵੀਰ ਜੀ, ਆ ਫੜਿਆ ਜੀ ਜ਼ਰਾ ਸਰਕਾਰਾਂ ਦਾ ਮੱਥਾ, ਮੈਂ ਵੀ ਟੇਕ ਲਵਾਂ।
ਸਾਡੇ ਅਜ਼ੀਜ਼ ਬੇਲੀਓ, ਇਹ ਦਰਬਾਰ ਸਾਹਿਬ ਦੀਆਂ ਰੌਣਕਾਂ ਨੇ। ਹਜ਼ਰਤ ਬਾਬਾ ਮੀਆਂ ਮੀਰ ਸਰਕਾਰ, ਉਹਨਾਂ ਦਾ ਦਰਬਾਰ ਅਕਦਸ ਹੈ। ਇਹ।
ਇਹ ਉਹ ਵੱਡੀ ਹਸਤੀ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਬੁਨਿਆਦ ਰੱਖੀ ਸੀ, ਯਾਨੀ ਕਿ ਸਿੱਖਾਂ, ਆਪਣੇ ਸਿੱਖ ਵੀਰਾਂ ਦੇ ਨਜ਼ਦੀਕ ਬਹੁਤ ਹੀ ਆਲਾ ਤੇ ਉੱਚਾ ਮੁਕਾਮ ਹੈ ਇਹਨਾਂ ਦਾ। ਇਹ ਉਹਨਾਂ ਦੀ ਆਖਰੀ ਆਰਾਮਗਾਹ ਹੈ ਜਿਹੜੀ ਕਿ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਸਾਡੇ ਸਾਰੇ ਪੰਜਾਬੀ, ਚੜ੍ਹਦੇ ਪੰਜਾਬ ਦੇ ਵੀਰ, ਸਿੱਖ ਵੀਰ ਜਿਹੜੇ ਨੇ, ਉਹ ਦਰਬਾਰ ਸਾਹਿਬ ਦਾ ਮੱਥਾ ਟੇਕਣ ਤੇ ਆਪਣੇ ਵਾਸਤੇ ਵੀ ਤੇ ਸਾਡੇ ਵਾਸਤੇ ਵੀ ਦੁਆ ਕਰਨ।
ਆਓ ਇੱਕ ਚੀਜ਼ ਦਿਖਾਈਏ। ਵੀਰੋ, ਇਹ ਹੈ ਸਰਕਾਰਾਂ ਦਾ ਸਿਲਸਿਲਾ ਨਸਬ, ਕਿੱਥੋਂ ਆਪ ਦਾ ਸਿਲਸਿਲਾ ਨਸਬ ਚੱਲਿਆ ਤੇ ਕਿੱਥੇ ਆ ਕੇ ਕਿਆਮ ਕੀਤਾ ਆਪ ਨੇ। ਇਹ ਕੁਛ ਅਕੀਦਤਮੰਦ ਲੋਕ ਸਰਕਾਰਾਂ ਦੇ ਦਰਬਾਰ ਤੇ ਹਾਜ਼ਰੀ ਪੇਸ਼ ਕਰਨ ਆਏ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਅਸੀਂ ਦਿਖਾਇਆ ਵਾ ਕਿ ਸਰਕਾਰਾਂ ਦਾ ਸਿਲਸਿਲਾ ਕਿੱਥੋਂ ਚੱਲਿਆ ਤੇ ਕਿੱਥੇ ਆਪ ਨੇ ਕਿਆਮ ਕੀਤਾ। ਵੀਰ ਜੀ, ਆ ਜਾਓ। ਜਿਹੜੇ ਬੰਦੇ ਨੇ, ਜਿਹੜੇ ਵੀ ਸ਼ਖਸ ਨੇ ਆਪਣੀ ਲੋ ਰੱਬ ਦੇ ਨਾਲ ਲਾ ਲਿੱਤੀ ਨਾ, ਫਿਰ ਰੱਬ ਜਾਣੇ ਤੇ ਉਹ ਜਾਣੇ। ਰੱਬ ਕਹਿੰਦਾ ਕਿ ਤੁਸੀਂ ਮੈਨੂੰ ਯਾਦ ਕਰੋ, ਮੈਂ ਤੁਹਾਨੂੰ ਯਾਦ ਕਰਾਂ। ਇਹਨਾਂ ਬੰਦਿਆਂ ਨੇ ਆਪਣੀ ਜ਼ਿੰਦਗੀ ਨੂੰ ਰੱਬ ਦੇ ਨਾਵੇਂ ਲਾਤਾ, ਰੱਬ ਦੇ ਨਾਵੇਂ ਲਾਇਆ। ਅੱਜ ਬੰਦਿਆਂ ਨੇ ਉਹਨਾਂ ਨੂੰ ਰੱਬ ਦੇ ਨਾਵੇਂ ਲਾਇਆ। ਅੱਜ ਮਾਸ਼ਾਅੱਲਾ ਮਕਾਮ ਚੈੱਕ ਕਰੋ, ਕਿੱਦਾਂ ਦਾ ਉਹਨਾਂ ਦਾ ਮਕਾਮ ਆ।
ਵੀਰੋ ਵੇਖੋ, ਇਹ ਇਨਸਾਨੀਅਤ ਦੀ ਖਿਦਮਤ ਹੈ। ਜਿਹੜਾ ਬੰਦਾ ਇਨਸਾਨੀਅਤ ਦੀ ਖਿਦਮਤ ਕਰਦਾ ਹੈ ਨਾ, ਉਹ ਅੱਲਾ ਦੇ ਨਜ਼ਦੀਕ, ਸੋਹਣੇ ਰੱਬ ਦੇ ਨਜ਼ਦੀਕ ਸਭ ਤੋਂ ਕਰੀਬ ਹੈਗਾ। ਦੇਖੋ ਕਿ ਉਸ ਸੁਭਾਨ ਤਾਲਾ ਨੇ, ਉਸ ਰੱਬ ਨੇ, ਉਸ ਸੱਚੇ ਬਾਦਸ਼ਾਹ ਨੇ ਕਿਹਾ ਹੈ ਕਿ ਮੈਂ ਹਕੂਕ ਅੱਲਾ ਤੇ ਮਾਫ ਕਰ ਸਕਣਾ, ਲੇਕਿਨ ਹਕੂਕ ਇਬਾਦ ਮਾਫ ਨਹੀਂ ਕਰ ਸਕਦਾ। ਹਕੂਕ ਇਬਾਦ ਕੀ ਨੇ? ਕਿ ਬੰਦਿਆਂ ਦੇ ਹਕੂਕ ਨੇ। ਉਹ ਬੰਦੇ ਕਿ ਜਿਨ੍ਹਾਂ ਨੇ, ਦੇਖੋ ਨਾ, ਤੁਹਾਡਾ ਹਮਸਾਇਆ ਹੈ ਤੇ ਤੁਸੀਂ ਪੇਟ ਭਰ ਕੇ ਸੁੱਤੇ ਜੇ ਖਾ ਕੇ, ਤੇ ਤੁਹਾਡਾ ਹਮਸਾਇਆ ਜਿਹੜਾ ਉਹ ਭੁੱਖਾ ਸੁੱਤਾ ਹੈ, ਤੇ ਉਹਦੀ ਮਾਫੀ ਨਹੀਂ ਹੈ, ਉਹਦੀ ਤੁਹਾਨੂੰ ਪੁੱਛ ਹੋਣੀ ਹੈ ਉੱਤੇ ਜਾ ਕੇ।
ਤੇ ਹੁਣ ਅਸੀਂ ਕੁਝ ਚੀਜ਼ਾਂ ਦਾ ਵਿਜ਼ਿਟ ਕਰਨੇ ਆ ਤੇ ਨਾਲੇ ਸਰਕਾਰਾਂ ਦਾ ਲੰਗਰ ਖਾਂਦੇ ਆ ਤੇ ਨਾਲੇ ਆਪ ਨੂੰ ਦਿਖਾਉਂਦੇ ਆ ਕਿ ਸਾਡੇ lehndy punjab ਦੇ ਵਿੱਚ ਲੰਗਰ ਸਰਕਾਰਾਂ ਦੇ ਦਰਬਾਰ ਦਾ ਕਿੱਦਾਂ ਦਾ ਹੈ। ਤੇ ਕਦੀ ਤੁਹਾਨੂੰ ਵੀ ਮੌਕਾ ਮਿਲੇਗਾ ਤੇ ਤੁਸੀਂ ਜ਼ਰੂਰ ਚੱਕਰ ਲਾਉਣਾ ਇੱਥੇ। ਆਪਾਂ ਹੁਣ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਪਏ ਹੋ, ਵੀਰ ਜੀ ਜ਼ਰਾ ਕੈਮਰਾ ਘੁਮਾਓ, ਦਿਖਾਓ ਉਹਨਾਂ ਨੂੰ। ਜਿੱਦਾਂ ਕਿ ਤੁਸੀਂ ਦੇਖਦੇ ਪਏ ਹੋ ਕਿ ਸਰਕਾਰਾਂ ਦਾ ਲੰਗਰ ਜਾਰੀ ਹੈ, ਆਪਾਂ ਵੀ ਜਾ ਕੇ ਉੱਥੋਂ ਮਤਲਬ ਲੰਗਰ ਕਰਨਾ ਹੈ। ਆਪਾਂ ਇਸੇ ਕਰਕੇ ਲੰਗਰ ਨਹੀਂ ਕੀਤਾ, ਭੋਜਨ ਨਹੀਂ ਕੀਤਾ ਸਵੇਰ ਸਵੇਰ ਉੱਠ ਕੇ ਵੀ ਇਹ ਸਰਕਾਰਾਂ ਦੇ ਦਰਬਾਰ ਤੇ ਜਾ ਕੇ ਮੁਕੱਦਸ ਲੰਗਰ ਖਾਵਾਂਗੇ, ਕਿਉਂਕਿ ਇਹ ਬਹੁਤ ਘੱਟ ਲੋਕਾਂ ਨੂੰ ਨਾ ਖਾਣਾ ਨਸੀਬ ਹੁੰਦਾ ਹੈ, ਬਹੁਤ ਘੱਟ ਲੋਕਾਂ ਨੂੰ ਖਾਣਾ ਨਸੀਬ ਹੁੰਦਾ ਹੈ।
ਦੇਖੋ, ਬੰਦਾ ਰੋਟੀ ਤੇ ਡੇਲੀ ਖਾਂਦਾ ਹੈ, ਲੇਕਿਨ ਲੰਗਰ ਜਿਹੜਾ ਹੈ ਉਹ ਕਿਸਮਤ ਵਾਲਿਆਂ ਨੂੰ ਹੀ ਲੱਭਦਾ ਹੁੰਦਾ ਹੈ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ। ਹਾਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਨਜ਼ਰ ਲੋ ਜੀ ਵੀਰੋ, ਸਾਡੇ ਵੀਰ ਜੀ, ਵੀਰ ਜੀ ਕੈਮਰਾ ਘੁਮਾਓ ਭਰਾਵਾਂ ਵੱਲ।
ਇਹ ਸਾਡੇ lehndy punjab ਦੇ ਵੀਰ ਜਿਹੜੇ ਨੇ, ਇਹ ਸਾਡੇ ਬਜ਼ੁਰਗ,
ਇਹਨਾਂ ਦੀ ਮੁਹੱਬਤ ਦੇਖੋ ਤੁਸੀਂ, ਮਾਸ਼ਾਅੱਲਾ। ਅਸੀਂ ਲੰਗਰ ਲੈਣ ਲੱਗੇ ਤੇ ਸਾਨੂੰ ਉਹਨਾਂ ਨੇ ਆਖਿਆ ਵੀ ਸਾਡੇ ਨਾਲ ਹੀ ਬਹਿ ਜਾਓ। ਵੀਰੋ, ਇਹ ਹੈ ਸਾਡਾ punjab, ਚੜ੍ਹਦਾ ਤੇ ਲਹਿੰਦਾ punjab. ਸੋ ਪਹਿਲੇ ਲੰਗਰ ਕਰਨੇ ਆ, ਬਾਕੀ ਗੱਲ ਕਰਾਂਗੇ ਲੰਗਰ ਤੋਂ ਬਾਅਦ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਨਜ਼ਰ ਅੱਲਾ ਨਿਆਜ਼ ਹੁਸੈਨ।
ਵੀਰੋ, ਲੰਗਰ ਕਰ ਲਿਆ ਹੈ ਤੇ ਹੁਣ ਜਿਹੜਾ ਕਿ ਅਸੀਂ ਆਹਿਸਤਾ ਆਹਿਸਤਾ ਤੁਹਾਨੂੰ ਦਰਬਾਰ ਸਾਹਿਬ ਦੇ ਅਤਰਾਫ ਜਿਹੜਾ ਹੈ ਉਹ ਮੰਜ਼ਰ ਉਹ ਵੀ ਵਿਖਾਉਂਦੇ ਹਾਂ ਤੇ ਨਾਲੇ ਫਿਰ ਵੀਡੀਓ ਦਾ ਜਿਹੜਾ ਨਾ ਅਸੀਂ ਐਂਡ ਕਰਦੇ ਹਾਂ। ਤੇ ਸਭ ਤੋਂ ਪਹਿਲੇ ਤੇ ਇਹ ਜਿੱਥੇ ਅਸੀਂ ਬਹਿ ਕੇ ਲੰਗਰ ਕੀਤਾ ਹੈ, ਇੱਥੇ ਇਹ ਉਹ ਜਗ੍ਹਾ ਜਿੱਥੇ ਲੰਗਰ ਵਗੈਰਾ ਇਕੱਠਾ ਹੁੰਦਾ ਹੈ ਤੇ ਫਿਰ ਇੱਥੇ ਜਿਹੜਾ ਜਿਹੜੇ ਜ਼ਾਇਰੀਨ ਹੁੰਦੇ ਨੇ ਦਰਬਾਰ ਦੇ ਅੰਦਰ ਆਉਂਦੇ ਨੇ, ਉਹਨਾਂ ਤੇ ਵੰਡਿਆ ਜਾਂਦਾ ਹੈ।
ਸਾਹਮਣੇ ਵੀਰ ਜੀ ਕਵਾਲੀ ਵਾਲੀ ਜਗ੍ਹਾ।
ਤੇ ਇੱਥੇ ਜਿਹੜਾ ਕਿ ਕਵਾਲੀ ਹੁੰਦੀ ਹੈ ਰਾਤ ਦੇ ਟਾਈਮ, ਤੇ ਅਸੀਂ ਤੇ ਆਏ ਹਾਂ ਦਿਨ ਦੇ ਟਾਈਮ, ਪਹਿਲੇ ਟਾਈਮ ਆਏ ਹਾਂ, ਇੱਥੇ ਰਾਤ ਦੇ ਟਾਈਮ ਹੁੰਦੀ ਕਵਾਲੀ। ਇਹ ਦਰਬਾਰ ਦੇ ਅੰਦਰ ਇੱਕ ਛੋਟਾ ਜਿਹਾ ਕਬਰਸਤਾਨ ਬਣਾਇਆ ਹੈ। ਇਹ ਦਰਬਾਰ ਦੇ ਅੰਦਰ ਵਜ਼ੂ ਖਾਨਾ ਹੈਗਾ।
ਉਹ ਜਿਹੜੀ ਸੀ, ਉਹ ਸਾਡੀ ਐਂਟਰੈਂਸ ਸੀ ਜਿੱਥੋਂ ਅਸੀਂ ਆਏ ਸਾਂ। ਇਹ ਜਿਹੜਾ ਦਰਖਤ ਦੇ ਪਿੱਛੇ ਆ, ਇਹ ਦਰਬਾਰ ਸ਼ਰੀਫ ਹੈ, ਜਿੱਥੇ ਬਜ਼ੁਰਗਾਂ ਦੀ ਆਖਰੀ ਮੁਕਾਮਗਾਹ ਹੈਗੀ ਹੈ। ਇਹ ਉਹਦੀ ਸਾਈਡ ਹੈ ਹਾਂ, ਇਹ ਉਹਦੀ ਬੈਕ ਸਾਈਡ ਹੈ।
ਵੀਰੋ, ਸੋਹਣੇ ਰੱਬ ਨੇ ਆਪਣੀ ਪਾਕ ਕਿਤਾਬ ਕੁਰਾਨ ਮੁਕੱਦਸ ਦੇ ਅੰਦਰ ਫਰਮਾਇਆ ਹੈ ਕਿ ਅਲਾ ਇੰਨਾ ਔਲੀਆ ਅੱਲਾਹੁ ਲਾ ਖੌਫੁਨ ਅਲੈਹਿਮ ਵਲਾ ਹੁਮ ਯਹਜ਼ਨੂਨ। ਇਹਦਾ ਤਰਜਮਾ ਪੰਜਾਬੀ ਦੇ ਵਿੱਚ ਇਦਾਂ ਹੈ ਕਿ ਜਿਹੜੇ ਰੱਬ ਦੇ ਨੇਕ ਬੰਦੇ ਨੇ ਨਾ, ਨਾ ਉਹਨਾਂ ਨੂੰ ਕੋਈ ਡਰ ਹੈ ਤੇ ਨਾ ਖੌਫ ਹੈ।
ਬਿਲਕੁਲ।
ਰੱਬ ਦੇ ਨੇਕ ਬੰਦੇ ਕਿਹੜੇ ਨੇ? ਕਿ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਰੱਬ ਦੇ ਨਾਵੇਂ ਲਾ ਦਿੱਤਾ, ਜਿਸ ਤਰ੍ਹਾਂ ਕਿ ਸ਼੍ਰੀ ਗੁਰੂ ਨਾਨਕ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਅਰਜਨ ਦੇਵ ਸਿੰਘ ਜੀ, ਇਦਾਂ ਦੇ ਕਾਫੀ ਅੱਲਾ ਦੇ ਨੇਕ ਵਲੀ ਨੇ, ਕਾਫੀ ਨੇਕ ਬੰਦੇ ਨੇ, ਕਾਫੀ ਨੇਕ ਅੱਲਾ ਦੇ ਪਾਕ ਤੇ ਬਰਗੁਜ਼ੀਦਾ ਬੰਦੇ ਨੇ, ਜਿੱਦਾਂ ਜਿਨ੍ਹਾਂ ਦੇ ਵਿੱਚੋਂ ਮੀਆਂ ਮੀਰ ਜੀ ਦਾ ਵੀ ਸ਼ੁਮਾਰ ਹੁੰਦਾ ਹੈ।
ਵੀਰੋ, ਇਹ ਮਸਜਿਦ ਦਰਬਾਰ ਦੇ ਅੰਦਰ ਹੀ ਜਿਹੜੀ ਬਣੀ ਹੈ, ਇਬਾਦਤਗਾਹ ਹੈ ਤੇ ਸਫਾਈ ਹੋ ਰਹੀ ਹੈ ਤੇ ਵੀਰ ਜੀ ਹੋਰੀਂ ਸਫਾਈ ਕਰ ਰਹੇ ਨੇ, ਇਸ ਕਰਕੇ ਅਸੀਂ ਅੱਗੇ ਨਹੀਂ ਜਾ ਰਹੇ। ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਦਰਬਾਰ ਸਾਹਿਬ ਤੁਹਾਨੂੰ ਵਿਖਾਇਆ ਸੀ, ਦਰਬਾਰ ਸਾਹਿਬ ਵਿਜ਼ਿਟ ਕਰਾਇਆ ਤੇ ਤੁਸੀਂ ਵੀ ਜਿਹੜਾ ਵੀਡੀਓ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਿਆ ਜੇ, ਆਪਣੇ ਵਾਸਤੇ ਵੀ ਦੁਆ ਕਰਿਆ ਜੇ, ਸਾਡੇ ਵਾਸਤੇ ਵੀ ਦੁਆ ਕਰਿਆ ਜੇ ਤੇ ਸਰਬੱਤ ਦੇ ਭਲੇ ਵਾਸਤੇ ਦੁਆ ਕਰਿਆ ਜੇ।
ਗੁਰੂਆਂ ਨੇ ਸਾਨੂੰ ਸਭ ਦਾ ਭਲਾ ਹੀ ਸਿਖਾਇਆ ਹੈ, ਜਿਸ ਤਰ੍ਹਾਂ ਕਿ ਸਾਈਂ ਮੀਆਂ ਮੀਰ, ਜਿਸ ਤਰ੍ਹਾਂ ਕਿ ਬਾਬਾ ਜੀ ਮੀਆਂ ਮੀਰ ਸਾਹਿਬ ਨੇ ਸਭ ਦਾ ਭਲਾ ਹੀ ਸਿਖਾਇਆ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਇਦਾਂ ਦੀ ਅਗਰ ਤੁਸੀਂ ਕੋਈ ਹੋਰ ਕੋਈ ਮਤਲਬ ਕਿ ਤੁਸੀਂ ਜਗ੍ਹਾ ਦੇਖਣਾ ਚਾਹੁੰਦੇ ਹੋ, ਕੋਈ ਜਿਸ ਤਰ੍ਹਾਂ ਕੋਈ ਗੁਰੂਆਂ ਦਾ ਗੁਰਦੁਆਰਾ, ਕੋਈ ਹੋਰ ਜਿਹਾ ਚੀਜ਼ ਦੇਖਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸੋ, ਤੁਹਾਨੂੰ ਅਸੀਂ ਜ਼ਰੂਰ ਵਿਖਾਵਾਂਗੇ।
ਅਸੀਂ ਇਨਸ਼ਾਅੱਲਾ ਤੁਹਾਨੂੰ ਜ਼ਰੂਰ ਵਿਜ਼ਿਟ ਕਰਾਵਾਂਗੇ। ਸਾਡੇ ਵੀਰ ਜਿਹੜੀ ਰਿਕੁਐਸਟ ਕਰਨਗੇ ਕਿ ਅਸੀਂ ਇਹ ਜਗ੍ਹਾ ਵੇਖਣਾ ਚਾਹੁੰਦੇ ਹਾਂ। ਸੋ ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਇਜਾਜ਼ਤ ਚਾਹੁੰਦੇ ਹਾਂ।
ਵਾਹਿਗੁਰੂ ਜੀ ਦਾ ਖਾਲਸਾ
ਤੇ ਵਾਹਿਗੁਰੂ ਜੀ ਦੀ ਫਤਿਹ।